ਝੂਠ ਨਹੀਂ ਬੋਲਦੇ ਆਪਾਂ।
ਲੈ ਗੱਚੇ ਲਪੇਟ ਲੈ, ਗੱਚੇ ਲਪੇਟ।
ਹੈ
ਸਾਢੇ ਪੰਜ ਦਾ ਨਾ ਬੱਬੂ
ਮੇਰੀ ਵੀ ਬਣਾ ਦੇ ਅੱਜ ਇੱਕ ਦੋ ਵੀਡੀਓ, ਸਾਡੇ ਵੀ ਮੁੱਕ ਗਈ ਵੀਡੀਓ ਯਾਰ।
ਯਾਰ ਬਣਾਈ ਜਾਂਦਾ। ਬਣਾ ਦੀ ਚੰਗਾ ਵੀਡੀਓ,
ਚੰਗਾ
ਟਾਈਮ ਲਾ ਦੀ।
ਚਲੋ ਤਾਂ ਜੇ ਹੁਣ ਪਤਾ ਅਗਲਾ ਸਿੱਧਾ ਹੀ ਕਰ ਦੇਵੇ।
ਕੋਈ ਨਾ, ਚਾਰ ਗੱਲਾਂ ਹੀ ਸੁਣਾ ਦੀ।
ਕਿਉਂ ਬਈ, ਗੱਲਾਂ ਦੀ ਤਾਂ ਭੱਟ ਬਣਾ ਲਾਂਗੇ ਖੜ ਕੇ ਤਾਂ। ਹਾਂ
ਗੱਲਾਂ ਕੀ ਬਣਾਉਣੇ ਆ ਕੋਈ ਨਾ।
ਹੈ ਕਰ ਬਾਈ
ਇਹ ਸਾਢੇ ਪੰਜ ਦਾ ਭਾਈ।
ਸਾਢੇ ਪੰਜ ਲਾ ਦੇ।
ਕਰ ਫਿਰ ਸੌਦਾ ਕਰ ਰਹੇ ਹੁਣ ਸਾਡੇ ਪੰਜ ਦਾ ਕਿੱਥੋਂ ਸੌਦਾ ਕਰ ਜਾ।
ਔਖਾ ਕਰਨਾ ਇੰਨਾ ਤੀਰ।
ਇਹ ਕੱਢੇ ਵੀ ਨਹੀਂ ਇਹਦੇ ਪਤੋੜੇ ਉਵੇਂ ਪਏ ਨੇ, ਉਹ ਵੀ ਕੱਢਣਾ ਰਿਕਸੀ ਵਾਲਾ ਕੰਮ ਹੈ।
ਕਿਹੜੇ ਪਿੰਡੋਂ ਆਇਆ?
ਬਰਨਾਲੇ ਤੋਂ।
ਹੁਣ ਇਹਨੂੰ ਕੀ ਲੋੜ ਸੀ ਕੱਢਣ ਦੀ, ਇਹਦਾ ਘਰ ਦਾ ਪਾਲਿਆ ਕੱਢੇਗਾ ਤਾਂ ਤੂੰ।
ਉਹ ਖਰਚਾ ਪੰਜ ਦਾ ਚਾਰ ਦਾ ਗੋਤ ਫੜ ਲਿਆ।
ਕਿਉਂ ਜੀ, ਇਹ ਕਿਉਂ ਪਾਪ ਕਰੂਗਾ ਵਿਚਾਰੇ ਦਾ?
ਉਹ ਇਹ ਤਾਂ ਗੱਲ ਵਾਲਾ ਫਿਰ ਰਿਕਸੀ ਵਾਲਾ ਕੰਮ ਹੈ ਨਾ, ਸਾਰਾ ਕੁਝ ਹੀ ਦੇਖਣਾ ਪੈਂਦਾ ਬਾਪੂ, ਆ ਉੱਪਰ ਹੇਠ ਆ।
ਲੈਣ ਵਾਲੀ ਗੱਲ ਕਰ ਕੋਈ।
ਮੈਂ ਸਾਢੇ ਪੰਜ ਕਹਿਤਾ ਤੁਹਾਨੂੰ, ਪੰਜ ਦੋ ਬਾਜੀ ਆਈ ਹੈ, ਮੈਂ ਜ਼ਿਆਦਾ ਪੰਜ ਕਹਿ ਜਾਂ ਸਾਢੇ ਪੰਜ। ਹੁਣ ਤੂੰ ਦੇਖ ਲੈ ਵੀ ਦੇਣਾ ਤਾਂ ਕੈਸ਼ ਪੈਸੇ ਪਾ।
ਰਾਜੂ ਫੜਾਸ ਆਈ ਆ, ਦੇਖੀ ਉਹ ਕਰ
ਹੈ ਮੈਨੂੰ ਕਹੇ ਤਾਂ ਕਰੂੰਗਾ ਮੈਂ, ਵਿੱਚੋਂ ਵਿਚਾਲੇ
ਕਰੇਗਾ
ਹਾਂ, ਮੈਂ ਥੋੜੀ ਉਹ ਕਰੂੰਗਾ।
ਕੋਈ ਬਣੂਗਾ।
ਕਾਪ ਲਵੇਗਾ
ਅਗਲਾ ਮੇਰਾ ਦੋ ਸੌ ਦੇਣ ਵਾਸਤੇ ਕਹੂਗਾ ਕਿਉਂ ਮੈਂ ਤੈਨੂੰ ਵਿੱਚ ਪਾਣੇ ਸੀ, ਮੈਂ ਤਾਂ ਦਿੰਦਾ ਨਹੀਂ।
ਵਿੱਚ ਦਵਾਊ ਤਾਂ ਇਹੀ ਦੇ ਦੂੰ ਤੇ ਤੇਰੇ ਪਿਆ ਮੈਂ
ਐਵੇਂ ਆਪਾਂ ਲੜੀਏ ਬਦਨਾਮੀ ਕਰੀਏ, ਕੀ ਲੋੜ ਹੈ? ਜੇ ਸੌਦਾ ਤਾਂ ਟੁੱਟੇ ਪਿਆ ਪੜਕ ਦੇ ਕੇ ਕਰ ਦਾਂਗੇ। ਮੈਨੂੰ ਪਤਾ ਵੀ ਕਿੱਥੇ ਵਿਕੂਗਾ ਇਹ ਮੇਮਣਾ, ਨਾ ਇਹਨੂੰ ਪਤਾ ਨਾ ਉਹਨੂੰ ਪਤਾ। ਇਹਦਾ ਮਾਲਕ ਦਾ ਮੇਮਣਾ ਉਹਨੇ ਲੈਣਾ, ਪਤਾ ਦੂਆਂ ਨੂੰ ਵੀ ਨਹੀਂ ਪਤਾ। ਤਾਂ ਵਿਚੋਲੇ ਨੂੰ ਹੁੰਦਾ ਵੀ ਇੰਨੀ ਮੰਗ ਮੰਗਦੇ ਨੇ।
ਹਾਂ,
ਹੋਰ ਕਿਉਂ ਜੀ?
ਸਹੀ ਗੱਲ ਆ।
ਹੁਣ ਤਾਂ ਕਹਿੰਦਾ ਮੈਨੂੰ ਉਹੀ ਮਿਲ ਜੇ, ਇਹ ਕਹਿੰਦਾ ਮੈਨੂੰ ਚਾਰ ਹਜ਼ਾਰ ਵੱਧ ਮਿਲ ਜੇ, ਐ ਥੋੜੀ ਮਿਲੂ।
ਚਲ ਆਪਾਂ ਕਹਾਂ ਕਰਾਈਏ ਸੌਦਾ, ਇੱਥੇ ਕਰੇਗੀ ਕਰਦੇ ਆ।
ਇੰਨਾ ਕਹਿ ਡਮਰੂ ਕਿੱਥੇ ਐ?
ਆ ਸੀ।
ਡਮਰੂ ਇਹ ਵਜਾ ਲੈ।
ਹਾਂ।
ਡਮਰੂ ਲਿਆ ਅੱਜ।
ਹੋਰ
ਵਜਾ ਓਏ ਡਾਮਰੂ,
ਯਾਰੇ ਮਾੜਾ ਜਾ
ਲੈ ਤੂੰ ਹੀ ਵਜਾ ਲੈ।
ਹਾਂ ਤੂੰ ਵਜਾ ਨਾ,
ਕੱਢ ਡਾਮਰੂ ਕੱਢ।
ਤੂੰ ਵਜਾ।
ਮੈਨੂੰ ਨੀ ਲੋਟ ਆਉਂਦਾ।
ਓਏ ਕੱਢ ਲੈ ਸ਼ਿਵ ਸ਼ੰਕਰ।
ਤੂੰ ਮੂੰਹ 'ਚ ਰੱਖ ਸੀਟੀ, ਡਮਰੂ ਰੱਖ ਹੱਥ 'ਚ।
ਇਹ ਨੱਚੂਗਾ।
ਉਹ ਡਮਰੂ ਇਹ ਵਜਾ ਲੈ,
ਇਹਦਾ ਭਾਂ ਦਾ ਮਾੜਾ ਮੋਟਾ ਬਜਾਇਆ ਕਰ ਫਿਰ ਸੌਦਾ ਵਧੀਆ।
ਵਜਾ ਬਈ ਸੌਦਾ
ਭਾਣਾ ਕਿੱਥੇ ਬਾਜ਼ਾਰ ਕੇ ਦੇਖੀ
ਇਹਨੂੰ ਤਾਂ ਇੱਧਰ ਕੱਢ ਲੈ, ਇਹ ਪਿੱਛੇ ਕਾਹਨੂੰ ਖੜਿਆ ਹੈ?
ਦੇਖ ਡਮਰੂ
ਲੈ ਵਜਾ।
ਕਿਵੇਂ ਜੇ ਵੱਜੂਗਾ, ਮੈਨੂੰ ਤਾਂ ਵਜਾਉਣਾ ਨਹੀਂ ਆਉਂਦਾ।
ਦੇਖ
ਵਜਾਉਂਦਾ ਡਮਰੂ ਪਰਮਜੀਤ ਭੈਣੀ ਵਾਲਾ।
ਤੈਨੂੰ ਵੀ ਨਹੀਂ ਆਉਂਦਾ ਯਾਰ, ਉਰਾ ਫੜਾ।
ਹਾਂ ਇਹਨੂੰ ਨਹੀਂ ਆਉਂਦਾ, ਇਹ ਵਜਾਊ।
ਹੁਣ ਬਾਂਦਰੀ ਨਹੀਂ ਚਾਹੁੰਦਾ ਰਿਹਾ ਉਹ।
ਵਜਾ, ਤੂੰ ਵਜਾ।
ਆ ਦੇਖ ਕਿਉਂ।
ਹਾਂ ਦੇ ਇਹਨੂੰ ਵਜਾਉਣਾ ਆਉਂਦਾ।
ਮੈਂ ਤਾਂ ਇਹ ਤਾਂ ਲੱਗਦਾ ਪਰਮਜੀਤ
ਇਸ ਲਈ ਰੱਖਿਆ ਕਹਿੰਦਾ।
ਉਹਨੂੰ ਟਾਈਮ ਨੂੰ ਤੇ ਰੱਖੋ ਯਾਰ,
ਵੀ ਇਹਨੂੰ ਵੀ ਨਾਲ ਲਾ ਲੈ।
ਉਹਨੂੰ ਟਾਈਮ ਨੂੰ ਤੇ ਰੱਖੋ।
ਗੱਲ ਹੋਰ ਹੈ ਬਾਈ,
ਆਇਓ
ਆਜੋ।
ਅਸੀਂ ਤਾਂ ਜਮਾ
ਆਇਓ ਬਾਈ ਆਇਓ, ਲੈ ਲੈ ਜਾ।
ਅਸੀਂ ਤਾਂ ਜਮਾ ਦੋਏ ਪਿਓਰ ਨੰਗਾ ਚੋਟੀ ਦੀ।
ਮੈਂ ਕਿਹੜਾ ਭਾਵੇਂ ਦੀ ਸਾਹੂਕਾਰ
ਬਾਬੇ ਸਾਹੂਕਾਰ ਨਹੀਂ, ਸਾਡੇ ਨਾਲੇ ਆ ਜਾ, ਸਾਡੇ ਨਾਲੇ ਆ ਜਾ।
ਤੁਹਾਡੇ ਨਾਲ ਹੀ ਆ,
ਕਿਉਂ ਵੀ ਸਾਹੂਕਾਰ ਨਹੀਂ ਜੇ ਤਾਂ ਇੱਧਰ ਆ ਜਾ ਮਲੰਗ ਪਾਲਟੀ ਚ।
ਤੁਹਾਡੇ ਨਾਲ ਹੀ ਆ।
ਇਹਦੇ ਤੇ ਜੁੱਤੀਆਂ ਗਾਲਾਂ ਬਹੁਤ ਕੁਝ ਮਿਲਦਾ ਹੈ ਸਾਨੂੰ ਇਹਦੇ ਚ ਨਾ।
ਜੁੱਤੀਆਂ ਜੱਤੀਆਂ ਨਹੀਂ ਖਾਂਦਾ ਮੈਂ, ਗਾਲਾਂ ਲੈ ਲੂੰਗਾ, ਗਾਲਾਂ ਲੈ ਲੂੰਗਾ,
ਇਹ ਕਹਿੰਦਾ ਵੀ ਮੈਂ ਗਾਲਾਂ ਗਾਲਾਂ ਲੈ ਲੂੰਗਾ, ਜੁੱਤੀਆਂ ਖਾਂਦਾ ਨਹੀਂ।
ਜੁੱਤੀਆਂ ਨਹੀਂ ਖਾਂਦਾ ਬਈ।
ਇਹ ਗਾਲਾਂ ਖਾਂਦਾ ਬਈ, ਸੀਟੀ ਮਾਰੇ ਗਾਲਾਂ ਖਾਂਦਾ ਹੈ।
ਬਸ।
ਹਾਂ ਹੈ ਨਾ ਚੱਲਣ ਦੇ ਲੈਬ, ਚੱਲਣ ਦੇ ਲੈਬ ਤੇ ਮੁੰਡਾ ਖੜਾ ਜੈਬ।
ਬੰਦ ਕਰ ਦਈਏ ਲੈਬ, ਬੰਦ ਕਰ ਦਈਏ ਮੋਬਾਈਲ, ਚੱਲਣ ਦੇ। ਆ ਜਾਓ ਬੱਕਰੀਆਂ ਵਾਲੇ,
ਬੱਕਰੀ ਵਾਲੇ ਨਹੀਂ, ਬੱਕਰੇ ਵਾਲੇ।
ਬੱਕਰੇ ਵਾਲੇ,
ਬੱਕਰਾ ਲੈਣ ਵਾਲੇ
ਬੱਕਰਾ ਲੈਣ ਵਾਲੇ,
ਚਿੱਟੇ ਰੰਗ ਦਾ ਬੈਠਕਾ
ਚਿੱਟੇ ਰੰਗ ਦਾ ਬੱਕਰਾ ਬੈਠਕਾ
ਆ ਜਾ, ਲੈ ਲੈ, ਤੈਨੂੰ ਪਹੁੰਚਾਈ ਅਮਰੀਕਾ ਕੈਨੇਡਾ। ਆ ਜਾ ਉਰੇ, ਆ ਜਾ ਉਰੇ।
ਉਹ ਲੈ ਲੈ ਯਾਰ।
ਖੱਟੀ ਅੱਖ ਦਾ ਬਾਪੂ ਇੰਨਾ ਬਹੁਤ ਹੈ ਰੇਟ।
ਵੀਜ਼ਾ ਲਵਾਉਂਦਾ ਰਾਜੂ।
ਹੈ
ਅੱਖ ਤੋਂ ਥੋੜਾ ਖੱਟੀ ਆ ਮੈਨੂੰ।
ਓਏ ਭੱਜ ਗਿਆ, ਇੱਕ ਭੱਜ ਗਿਆ।
ਅੱਖ ਤਾਂ ਆਪਣੀ ਵੀ ਖੱਟੀ ਆ, ਆਪਣੀ ਕਿਹੜਾ ਡੱਬੀ ਐ? ਕਿਉਂ ਬਈ ਅੱਖ ਤਾਂ ਆਪਣੀ ਵੀ ਖੱਟੀ ਓ ਐ।
ਗੱਲ ਤਾਂ ਉਹੀ ਹੈ। ਅੱਖ ਤੋਂ ਤਾਂ ਕੀ ਲੈਣਾ ਹੈ?
ਅੱਖ ਤੋਂ ਦੱਸਦਾ ਕੀ ਲੈਣਾ
ਇਹਦਾ ਬੱਕਰਾ ਲੈਣਾ ਹੈ।
ਹੈ?
ਠੀਕ ਆ ਤੇਰੀ ਗੱਲ, ਅੱਖ ਵੀ
ਹੈਗਾ ਸਾਢੇ ਪੰਜ ਲਾਤਾ।
ਜੋਨੀ ਜੇ ਸਾਢੇ ਪੰਜ ਦਾ ਪੰਜ ਦਾ ਲੈ ਜਾ ਭਾਈ, ਹੈਗਾ ਸਾਢੇ ਪੰਜ ਦਾ, ਇਮਾਨਦਾਰੀ ਤੋਂ ਕਹੀਂ ਲਿਆ ਫੜਾ, ਪਰ ਮੇਰੀ ਦਲਾਲੀ ਹੈ ਵਿੱਚ,
ਲੱਛੇ ਲੈ ਲੈ ਯਾਰ ਹੁਣ।
ਆਪਣੇ ਆਪਣੇ
ਹੁਣ ਹੱਥ 'ਚ ਮੇਰੇ ਐ ਨਾ, ਕੋਈ ਓਪਨ ਸੌਦਾ ਨਹੀਂ, ਫਿਰ ਦਿੰਦੇ ਨਹੀਂ।
ਓਪਨ ਸੌਦਾ ਬਾਪੂ ਇਹ ਤਾਂ ਹੈ ਤਾਂ ਗੱਲ ਗੱਲ ਓਪਨ
ਓ ਲੈ ਨੂੰ ਤੈਨੂੰ ਕੋਈ ਜੇ ਤਾਂ ਭੱਜੂ
ਹਾਂ
ਸੌਦਾ ਹੈ।
ਦੋ ਸੌ ਨਹੀਂ ਰਾਜੂ
ਦੋ ਸੌ ਫਿਰ ਉਹੀ ਤਾਂ ਬ- ਅੱਜ ਛੂਟ ਕਰਨਾ ਹੁੰਦਾ ਉਹੀ ਤੂੰ ਲੈ ਲੈ ਹੁਣ ਬਾਰੇ ਪੰਜ ਤੈਨੂੰ ਮਿਲ ਕੇ ਨਾ ਫਿਰ ਜਿਹੜੀ ਗੱਲ
ਨਾ, ਉਹ ਅਗਲਾ ਆਪ ਕਹਿਣ ਲੱਗ ਰਿਹਾ ਬਾਈ।
ਫਿਰ ਵਧਾ ਕੇ ਵੇਚਾਂਗੇ, ਜੇ ਉਹਦੇ ਹੱਥ 'ਚ ਹੁੰਦਾ ਦੇ ਦੂ ਐਵੇਂ ਨਾ।
ਦੇਊਗਾ।
ਬੜਾ ਹੀ ਫੜ ਲੈ ਜਵਾਬ ਜੀ।
ਹੁਣ ਸਾਡੇ ਹੱਥ 'ਚ ਆਏ ਕੇਸ।
ਇਹ ਇਹਦਾ ਬਾਪੂ ਤੂੰ ਇਹ ਤੋਂ ਲੈ ਸਕਦਾ।
ਛੇ ਦਾ ਤਾਂ ਉਹ ਦਿੱਤਾ ਹੈ।
ਉਹ ਚਾਹੇ ਤੇਰਾ ਕਿੰਨੇ ਦਾ ਯਾਰ, ਗੱਲ ਗੱਲ ਵਿੱਚ ਵਿਚਾਲੇ ਆ ਆਪਣੀ ਇੱਥੇ ਖੜੀ ਵੀ ਆ, ਠੀਕ ਹੈ ਨਾ?
ਨਹੀਂ ਇੰਨੇ ਦਾ ਨਹੀਂ, ਇੰਨੇ ਦਾ ਤਾਂ ਗਾਹਕ ਖੜਾ, ਜੂੜੀ ਵਾਲੇ ਨੂੰ ਹੀ ਦੇ ਦੂੰ ਮੈਂ।
ਫਿਰ ਦੇ ਦੇ ਆਪਣਾ ਕੋਈ ਉਹ ਨਹੀਂ ਹੈਗਾ ਜ਼ਬਰਦਸਤੀ।
ਨਾ ਦੇ ਦੂੰਗਾ, ਦੇ ਦੂੰਗਾ, ਦੇ ਦੂੰਗਾ, ਦੇ ਦੂੰਗਾ, ਦੇ ਦੂੰਗਾ।
ਓਏ ਦੇ।
ਮੇਮਣਾ ਵੇਚ ਦੂੰ ਮੜ ਜਾ, ਤੂੰ ਪਰਾਂ ਹੋਇਆ ਵੇਚ ਦਾਂਗੇ, ਹਜੇ ਤੇਰੇ ਹੁੰਦੇ ਨਹੀਂ ਵੇਚਦੇ। ਕਿਉਂ ਜੀ?
ਹਾਂ, ਪਹਿਲਾਂ ਤੇਰੇ ਸੌਦਾ।
ਪਹਿਲਾਂ ਤੇਰਾ ਸੌਦਾ ਹੈ, ਰਾਉਂਡ ਬਾਜੀ ਨਹੀਂ ਕਰਾਉਂਦੇ।
ਚੱਲ ਸੌ ਰੁਪਇਆ ਦੇ ਦੀ ਦਲਾਲੀ ਦਾ ਯਾਰ, ਕੁਛ ਨਹੀਂ ਹੁੰਦਾ।
ਚਲੋ ਸਹੀ ਹੈ, ਨੇੜੇ ਹੀ ਹੈ, ਆਪਾਂ ਕਿਹੜਾ ਉਹ ਬਾਹਰ ਜਾਏ ਕਿਤੇ।
ਕਿਉਂ
ਪਤਾ ਇਹਨੇ ਤਾਂ ਪਹਿਲੇ ਦੱਸਤੀ ਵੀ ਮੇਰੇ ਤੋਂ ਲੈਣਾ ਤਾਂ ਪੈਸੇ
ਇਹ ਨਹੀਂ ਲੈ ਸਕਦਾ।
ਕੋਈ ਨਹੀਂ ਵੀ
ਲੱਗਣਗੇ ਇਹ।
ਇਹ ਵੀ ਲੈ ਸਕਦਾ।
ਮੇਮਣਾ ਸੱਤ ਹਜ਼ਾਰ ਦਾ ਵੇਚਾਂ।
ਉਹ ਸਾਡਾ ਵੀ ਦਿਲ ਦੇਖ, ਜਿਹੜੀ ਇਹਨੇ ਕਹਿੰਦੀ ਸੀ ਟਾਈ ਨਹੀਂ।
ਗੱਲ ਤਾਂ ਹੋ ਗਈ।
ਮੇਮਣਾ ਵੇਚਾਂਗੇ ਸੱਤ ਹਜ਼ਾਰ ਦਾ, ਵੀਡੀਓ ਬਣਦੀ ਹੈ।
ਚੱਕ।
ਚੱਕ।
ਹੋ ਗਈ ਗੱਲ।
ਵੇਚਾਂਗੇ ਹੱਥੋਂ ਦੀ। ਜੇ ਜ਼ਮੀਨ ਆ ਵਿਕਿਆ ਮੇਰੇ ਘਰੇ ਕਿੱਲੇ ਤੇ ਜਾਊ ਪਈ ਇਹ।
ਇਹ ਡਮਰੂ ਵਜਾ ਇਹਦਾ ਡਮਰੂ ਵਜਾ। ਚੱਲਣ ਦੇ ਡਮਰੂ,
ਸੱਤ ਦਾ ਵੀ ਰੱਖ
ਆ ਰੱਖ ਲਾਂਗੇ, ਰੱਖ ਲਾਂਗੇ,
ਚੱਲਣ ਦੇ।
ਸੱਤ ਦਾ ਰਾਜੂ ਰੱਖ ਲੂ ਯਾਰ।
ਰੱਖਣ ਨੂੰ ਕੀ ਹੈ, ਰੱਖ ਲਾਂਗੇ।
ਬਸ।
ਜੇ ਨਾ ਵਿਕਿਆ ਰੱਖ ਲਾਂਗੇ,
ਬਜਾ ਡਮਰੂ ਸ਼ਿਵ ਜੀ ਦੇ ਨਾਂ ਤੇ।
ਉਹ ਬਾਈ ਦਾ ਨਹੀਂ।
ਇਹ ਵੀ ਗੱਲ ਨਹੀਂ ਹੈਗੀ।
ਕੋਈ ਗੱਲ ਠੀਕ ਹੈ, ਕੋਈ ਗੱਲ ਨਾ ਫਿਰ।
ਮੇਰਾ ਡਮਰੂ ਵਜਾਉਣਾ ਭੁੱਲ ਗਿਆ।
ਇਹਦਾ ਹੱਕ ਬਣਦਾ ਯਾਰ ਦਲਾਲੀ ਦਾ
ਚੱਲ ਫਿਰ।
ਚੱਲ
ਉਹ ਕੋਈ ਗੱਲ ਨਹੀਂ, ਲੈ ਲਾਂਗੇ, ਲੈ।
ਬੱਕਰਾ ਮਿਹਨਤ
ਉਹ ਲੈ ਜਾ। ਖੇਡਾਂ ਦੇਖ ਤਮਾਸ਼ਾ ਕਰ।
ਲੈ ਆ ਬਾਈ ਯਾਰ, ਦੇਖੀ।
ਨਾ ਕੱਚੇ ਕੋਲੇ ਖੇਡ ਤੂੰ।
ਇਹ ਨਹੀਂ ਲੈਂਦਾ।
ਵੇਚਣਾ ਨਹੀਂ ਅਜੇ, ਕੱਸ ਕੇ ਚੂੜੀਆਂ ਵੇਚਾਂਗੇ, ਟਾਈਮ ਬਹੁਤ ਪਿਆ।
ਆੜ ਓਏ।
ਠੀਕ ਹੈ ਜੀ।
ਹਾਂ, ਨਹੀਂ ਸੱਤ ਦਾ ਅਸੀਂ ਲੈ ਜਾਂਗੇ।
ਅੱਜ ਲੋਹੜੀ ਹੈ।
ਹਾਂ,
ਆ ਵੱਜ ਗਿਆ।
ਬਸ।
ਕਿਉਂ ਜੀ, ਡਮਰੂ ਬਚ ਗਿਆ।
ਸੀਟੀ ਮਾਰ ਦੇ, ਸੀਟੀ ਮਾਰ ਦੇ।
ਮਾਰ ਦੇ ਵੇਸਲ ਬਾਈ ਓਏ।